ਅੱਜ ਨਸ਼ਿਆਂ ਨੂੰ ਵੱਖ-ਵੱਖ ਲੋਕਾਂ ਨੇ ਆਪਦੀ ਸਹੂਲਤ ਅਨੁਸਾਰ ਉਸ ਦੀ ਸ਼੍ਰੇਣੀ ਬਣਾ ਲਈ ਹੈ। ਤੁਸੀਂ ਦੇਖਿਆ ਹੋ, ਅੱਜ ਆਪਣੇ ਦੇ ਘਰਾਂ 'ਚ ਕੋਈ ਬੱਚਾ ਸ਼ਰਾਬ ਪੀਂਦਾ ਜਾਂ ਸਿਗਰਟ ਪੀਂਦਾ ਤਾਂ ਮੈਨੂੰ ਲੱਗਦਾ ਤੁਸੀਂ ਸ਼ੁਕਰ ਮਨਾਉਂਦੇ ਹੋ ਵੀ ਘੱਟੋ ਘੱਟ ਚਿੱਟਾ ਤਾਂ ਨਹੀਂ ਖਾ ਰਿਹਾ। ਸੋ ਦੋਸਤੋ, ਇਹ ਸੋਹਣਾ ਦੇਸ਼ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਹਰ ਇੱਕ ਤਰ੍ਹਾਂ ਦੇ ਨਸ਼ੇ ਤੇ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਹੈ। ਸੋ ਆਪਣੇ ਸਹੂਲਤ ਅਨੁਸਾਰ ਭੁੱਕੀ ਦੀ ਖੇਤੀ ਦੀ ਮੰਗ ਕਰਨਾ, ਅਫੀਮ ਦੀ ਖੇਤੀ ਦੀ ਮੰਗ ਕਰਨਾ, ਕੀ ਇਹ ਨਸ਼ਿਆਂ 'ਚ ਸ਼ਾਮਲ ਨਹੀਂ? ਸੋ ਮੈਂ ਅੱਜ ਮੰਗ ਕਰਦਾ ਲੋਕਾਂ ਨੂੰ ਵੀ ਨਸ਼ਾ ਨਸ਼ਾ ਹੈ। ਕਿਸੇ ਤਰ੍ਹਾਂ ਦਾ ਵੀ ਨਸ਼ੇ ਤੇ ਪੂਰਨ ਤੌਰ ਤੇ ਇਸ ਗੁਰੂ ਪੀਰਾਂ ਦੀ ਧਰਤੀ ਤੇ ਪਾਬੰਦੀ ਹੋਣੀ ਚਾਹੀਦੀ ਹੈ। ਸੋ ਇਸੇ ਤਰ੍ਹਾਂ ਦੀਆਂ।